ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਰਮੀਆਂ ਦਾ ਸਪੈਸ਼ਲ ਜਿਹਾ ਸ਼ਰਬਤ ਤਿਆਰ ਕੀਤਾ, ਜਿਹੜਾ ਖੱਟਾ ਮਿੱਠਾ ਤੇ ਲਾਜਵਾਬ ਵੀ ਇਹਦਾ ਟੇਸਟ ਹੈ। ਬਹੁਤ ਜ਼ਿਆਦਾ ਮਜ਼ੇਦਾਰ ਬਣਦਾ ਤੇ ਸਰੀਰ ਦੀ ਅੰਦਰੂਨੀ ਗਰਮੀ ਨੂੰ ਵੀ ਦੂਰ ਕਰਦਾ। ਤੇ ਜਦੋਂ ਤੁਸੀਂ ਇਹਨੂੰ ਪੀਓਗੇ, ਇਹ ਦੋ ਤਰ੍ਹਾਂ ਦੇ ਟੇਸਟ ਦਊਗਾ। ਇੱਕ ਤਾਂ ਇਹਨੇ ਆਪਣਾ ਹੀ ਟੇਸਟ ਦੇਣਾ, ਦੂਸਰਾ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੋਰ ਐਡ ਕਰ ਲਓਗੇ ਤਾਂ ਇਹ ਜਲਜੀਰਾ ਵੀ ਬਣ ਜਾਊਗਾ। ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ। ਆਪਾਂ ਲਈਏ ਜੀ ਅੱਜ ਅੱਧਾ ਕਿਲੋ ਦੇ ਲਗਭਗ ਖੱਟੀਆਂ ਅੰਬੀਆਂ, ਅਚਾਰ ਵਾਲੀਆਂ ਆਮ ਹੀ ਆ ਰਹੀਆਂ ਨੇ ਅੱਜ ਕੱਲ੍ਹ ਕਿਉਂਕਿ ਮੌਸਮ ਹੈ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਛਿੱਲ ਲਾਂਗੇ। ਕੋਈ ਵੀ ਦਾਗ ਵਗੈਰਾ ਹੋਇਆ ਤੁਸੀਂ ਉਹਨੂੰ ਬਾਹਰ ਕੱਢ ਦਿਓ। ਅੰਬੀਆਂ ਜ਼ਿਆਦਾ ਛੋਟੀਆਂ ਸੀ, ਇਸ ਲਈ ਇਹਨਾਂ ਦੀਆਂ ਗੁਠਲੀਆਂ ਵੀ ਜ਼ਿਆਦਾ ਨਹੀਂ ਬਣੀਆਂ, ਵਿੱਚ ਹੀ ਕੱਟ ਹੋ ਰਹੀਆਂ, ਇਸ ਲਈ ਆਪਾਂ ਉਹਨਾਂ ਨੂੰ ਵੀ ਬਾਹਰ ਕੱਢਤਾ ਅੱਜ, ਕਿਉਂਕਿ ਜਦੋਂ ਹੀ ਮੈਂ ਬੇਟੇ ਨੂੰ ਭੇਜਿਆ ਅੰਬੀਆਂ ਲੈਣ ਵਾਸਤੇ ਤਾਂ ਉਹ ਆਪਦੇ ਵਰਗੀਆਂ ਛੋਟੀਆਂ ਛੋਟੀਆਂ ਲੈ ਕੇ ਆਇਆ, ਕਿਉਂਕਿ ਬੱਚਿਆਂ ਨੂੰ ਇੰਨਾ ਪਤਾ ਵੀ ਨਹੀਂ ਹੁੰਦਾ। ਉਸ ਤੋਂ ਬਾਅਦ ਕੁੱਕਰ ਵਿੱਚ ਅੱਧਾ ਗਲਾਸ ਪਾਇਆ ਆਪਾਂ ਪਾਣੀ ਦਾ ਤੇ ਸਾਰੀਆਂ ਅੰਬੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਕੇ ਆਪਾਂ ਉਹਦੇ ਵਿੱਚ ਪਾਤਾ। ਉਸ ਤੋਂ ਬਾਅਦ ਜਦੋਂ ਹੀ ਪਾਣੀ ਗਰਮ ਹੋ ਗਿਆ, ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਨਮਕ ਪਾਇਓ, ਬਿਲਕੁਲ ਸਾਦਾ ਨਮਕ ਪਾਇਆ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਦੋ ਤਿੰਨ ਵਿਸਲਾਂ ਲਗਾ ਲਾਂਗੇ। ਤੇ ਇੱਥੇ ਜਿਹੜਾ ਇਹ ਕੰਮ ਹੈ, ਤੁਸੀਂ ਗੁਠਲੀਆਂ ਵਗੈਰਾ ਪਹਿਲਾਂ ਕੱਢ ਦਿਓ, ਚਾਹੇ ਸਖਤ ਹੋਣ ਚਾਹੇ ਨਰਮ ਹੋਣ, ਤੇ ਤੁਹਾਡਾ ਕੰਮ ਬੜਾ ਹੀ ਆਸਾਨ ਹੋ ਜਾਊਗਾ। ਉਸ ਤੋਂ ਬਾਅਦ ਦੇਖੋ, ਜਦੋਂ ਹੀ ਵਿਸਲਾਂ ਤੋਂ ਬਾਅਦ ਆਪਾਂ ਕੁੱਕਰ ਖੋਲ੍ਹਿਆ ਤਾਂ ਇਹ ਸਾਰੀਆਂ ਹੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਗਈਆਂ। ਇਹਨਾਂ ਨੂੰ ਜ਼ਿਆਦਾ ਮੈਸ਼ ਵਗੈਰਾ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ, ਯਾਨੀ ਕਿ ਜਿੰਨੀ ਮਿਹਨਤ ਕਰਨੀ ਸੀ ਉਹਦਾ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਲਿਆ ਆਪਾਂ ਪੈਨ ਤੇ ਉਹਦੇ ਵਿੱਚ ਦੋ ਤਿੰਨ ਚਮਚ ਭਰ ਕੇ ਪਾਏ ਆਪਾਂ ਜੀਰੇ ਦੇ, ਯਾਨੀ ਕਿ ਮੈਂ ਢਾਈ ਕੁ ਚਮਚ ਪਾਏ ਆ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਇੱਕ ਚਮਚ ਪਾਇਆ ਆਪਾਂ ਕਾਲੀਆਂ ਮਿਰਚਾਂ ਦਾ। ਗੈਸ ਦੀ ਫਲੇਮ ਮੀਡੀਅਮ ਤੇ ਹੈ, ਹੌਲੀ ਹੌਲੀ ਇੱਕ ਡੇਢ ਮਿੰਟ ਲਈ ਲਗਾਤਾਰ ਇਹਨੂੰ ਆਪਾਂ ਪਕਾਵਾਂਗੇ। ਜਿਹੜਾ ਆਪਣਾ ਜੀਰਾ ਆਪਾਂ ਭੁੰਨਣਾ ਵਗੈਰਾ ਬਿਲਕੁਲ ਨਹੀਂ, ਬਸ ਉਹ 'ਚੋਂ ਜਦੋਂ ਹੀ ਹਲਕੀ ਜਿਹੀ ਖੁਸ਼ਬੂ ਆਉਣ ਲੱਗੀ, ਨਾਲ ਦੀ ਨਾਲ ਹੀ ਤੁਸੀਂ ਉਹਨੂੰ ਠੰਡਾ ਕਰ ਲੈਣਾ। ਇਹ ਚੀਜ਼ਾਂ ਜ਼ਰੂਰ ਪਾਇਓ ਕਿਉਂਕਿ ਇਹ ਇਹਦੇ ਵਿੱਚ ਅਲੱਗ ਹੀ ਟੇਸਟ ਦੇਣਗੀਆਂ ਤੇ ਬੜਾ ਹੀ ਮਜ਼ੇਦਾਰ ਲਾਜਵਾਬ ਜਿਹਾ ਇਹ ਗਰਮੀਆਂ ਦਾ ਡਰਿੰਕ ਬਣਦਾ ਹੈਗਾ। ਉਸ ਤੋਂ ਬਾਅਦ ਲੈ ਲਿਆ ਆਪਾਂ ਜੱਗ। ਜਦੋਂ ਹੀ ਇਹ ਠੰਡਾ ਹੋ ਗਿਆ ਤੇ ਮਸਾਲੇ ਨੂੰ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕਾਲਾ ਨਮਕ ਤੇ ਚਾਟ ਮਸਾਲਾ। ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ, ਇਸ ਗੱਲ ਦਾ ਧਿਆਨ ਰੱਖਿਓ। ਥੋੜ੍ਹਾ ਜਿਹਾ ਨਮਕ ਆਪਾਂ ਇਹਨਾਂ ਨੂੰ ਉਬਾਲਣ ਵੇਲੇ ਪਾਇਆ ਸੀ, ਇਸ ਕਰਕੇ ਤੁਸੀਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਨਮਕ ਪਾਇਓ। ਫਿਰ ਆਪਾਂ ਇਹਨੂੰ ਦੋ ਤਿੰਨ ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤੇ ਇਹਦਾ ਵਧੀਆ ਪਾਊਡਰ ਜਿਹਾ ਤਿਆਰ ਕਰ ਲਾਂਗੇ। ਮਸਾਲਾ ਮੋਟਾ ਨਾ ਪੀਸਿਓ, ਬਿਲਕੁਲ ਬਰੀਕ ਪੀਸਿਓ। ਉਸ ਤੋਂ ਬਾਅਦ ਇਹਨੂੰ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਲਿਆ। ਜਦੋਂ ਵੀ ਸੁੱਕੇ ਮਸਾਲੇ ਵਗੈਰਾ ਤੁਸੀਂ ਗ੍ਰਾਈਂਡ ਕਰਦੇ ਹੋ ਤਾਂ ਪਹਿਲਾਂ ਉਹਦਾ ਢੱਕਣ ਝਾੜ ਲਿਆ ਕਰੋ, ਕਿਉਂਕਿ ਕਾਫੀ ਸਾਰਾ ਮਸਾਲਾ ਤਾਂ ਉਹਦੇ ਵਿੱਚ ਹੀ ਚਲਾ ਜਾਂਦਾ। ਫਿਰ ਉਸੇ ਹੀ ਜੱਗ ਦੇ ਵਿੱਚ ਉਹਨੂੰ ਧੋਣ ਦੀ ਕੋਈ ਜ਼ਰੂਰਤ ਨਹੀਂ, ਸਾਰਾ ਅੰਬੀਆਂ ਵਾਲਾ ਆਪਾਂ ਰਸ ਪਾ ਦਾਂਗੇ।
ਆਪਾਂ ਹੁਣ ਇਹਨੂੰ ਰਸ ਹੀ ਕਵਾਂਗੇ ਕਿਉਂਕਿ ਇਹ ਚੰਗੀ ਤਰ੍ਹਾਂ ਮੈਲਟ ਹੋ ਗਈਆਂ। ਤੇ ਫਿਰ ਆਪਾਂ ਲਿਆ ਜੀ ਪੁਦੀਨਾ, ਜਿਹਦੇ ਪੱਤੇ ਤੁਸੀਂ ਤੋੜ ਕੇ ਚੰਗੀ ਤਰ੍ਹਾਂ ਧੋ ਲੈਣੇ ਆ ਤੇ ਕਿਸੇ ਵੀ ਭਾਂਡੇ ਦੇ ਨਾਲ ਮਿਲ ਲਿਓ, ਦਬਾ ਕੇ ਮਿਲਿਓ ਵੀ ਇਹ ਕਿੰਨਾ ਕੁ ਹੈ। ਇਹ ਕਿਉਂ ਮਿਲਣਾ ਹੈ ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ। ਉਸ ਤੋਂ ਬਾਅਦ ਪੁਦੀਨੇ ਨੂੰ ਆਪਾਂ ਵਿੱਚ ਪਾਤਾ ਤੇ ਇਹਨੂੰ ਆਪਾਂ ਦੋ ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤਾਂ ਕਿ ਇਹਦਾ ਸਮੂਥ ਜਿਹਾ ਪੇਸਟ ਜਿਹੜਾ ਤਿਆਰ ਹੋ ਜੇ। ਫਿਰ ਲਈ ਆਪਾਂ ਸਟੀਲ ਦੀ ਕੜਾਈ, ਇੱਥੇ ਤੁਸੀਂ ਲੋਹੇ ਜਾਂ ਪਿੱਤਲ ਦੀ ਕੜਾਈ ਬਿਲਕੁਲ ਨਾ ਵਰਤਿਓ। ਫਿਰ ਆਪਾਂ ਉਹਦੇ ਵਿੱਚ ਸਾਰਾ ਜਿਹੜਾ ਆਪਣਾ ਪੇਸਟ ਸੀ ਉਹ ਪਾਤਾ ਤੇ ਅੱਧਾ ਗਲਾਸ ਪਾਣੀ ਦਾ ਪਾ ਕੇ ਆਪਾਂ ਜੱਗ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਇਹਦੇ ਵਿੱਚ ਪਾ ਦਿਓ। ਇੰਨਾ ਕੁ ਪਾਣੀ ਇਹਦੇ ਵਿੱਚ ਜ਼ਰੂਰ ਪਊਗਾ। ਗੈਸ ਦੀ ਫਲੇਮ ਪਹਿਲਾਂ ਫੁੱਲ ਕਰ ਲਿਓ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਨਾਲ ਦੀ ਨਾਲ ਤੁਸੀਂ ਮੀਡੀਅਮ ਟੂ ਸਲੋ ਤੇ ਆ ਜਿਓ ਤੇ ਹੌਲੀ ਹੌਲੀ ਇਹਨੂੰ ਪਕਾਉਂਦੇ ਜਾਇਓ। ਚਾਰ ਤੋਂ ਪੰਜ ਮਿੰਟਾਂ ਵਿੱਚ ਹੀ ਇਹਨੇ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਦੇਣਾ। ਦੇਖੋ ਤੁਸੀਂ, ਇਹਦਾ ਕਲਰ ਹੋ ਗਿਆ ਜੀ ਹੁਣ ਚੇਂਜ। ਤੇ ਉਸ ਤੋਂ ਬਾਅਦ ਇਹਨੂੰ ਲਗਾਤਾਰ ਹੀ ਤੁਸੀਂ ਹਿਲਾਉਂਦੇ ਜਾਇਓ, ਇਹਨੇ ਆਪਣੇ ਆਪ ਹੀ ਗਾੜਾ ਹੁੰਦੇ ਜਾਣਾ। ਬਹੁਤ ਹੀ ਮਜ਼ੇਦਾਰ ਡਰਿੰਕ ਹੈ, ਇਹਨੂੰ ਤੁਸੀਂ ਸਟੋਰ ਕਰਕੇ ਦੋ ਮਹੀਨਿਆਂ ਲਈ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਲਈਏ ਮਿਸ਼ਰੀ। ਜਿਹੜੀ ਕੌਲੀ ਦੇ ਨਾਲ ਤੁਸੀਂ ਪੁਦੀਨਾ ਮੀਨਿਆ ਸੀ ਉਹਦਾ ਚਾਰ ਗੁਣਾ ਜ਼ਿਆਦਾ ਤੁਸੀਂ ਇਹਦੇ ਵਿੱਚ ਮਿਸ਼ਰੀ ਪਾ ਦਿਓ। ਚਾਹੇ ਤੁਸੀਂ ਖੰਡ ਪਾਇਓ, ਤੁਹਾਡੀ ਮਰਜ਼ੀ ਹੈ। ਇੰਨਾ ਕੁ ਮਿੱਠਾ ਕਾਫੀ ਰਹੂਗਾ। ਬਾਕੀ ਜੇ ਕਿਸੇ ਨੂੰ ਐਟ ਏ ਟਾਈਮ ਘੱਟ ਲੱਗੇ ਤੁਸੀਂ ਹੋਰ ਮਿਕਸ ਕਰ ਸਕਦੇ ਹੋ, ਪਰ ਜੇ ਪਹਿਲਾਂ ਹੀ ਜ਼ਿਆਦਾ ਹੋ ਜੇ ਤਾਂ ਫਿਰ ਟੇਸਟ ਖਰਾਬ ਹੋ ਜਾਂਦਾ। ਆਪਾਂ ਚਾਰ ਕੌਲੀਆਂ ਜਾਣੀ ਕਿ ਇਹਦੇ ਵਿੱਚ ਮਿਸ਼ਰੀ ਦੀਆਂ ਪਾਤੀਆਂ। ਜਦੋਂ ਹੀ ਇਹਨੂੰ ਪੱਕਦੇ ਨੂੰ ਫੇਰ ਪੰਜ ਛੇ ਮਿੰਟ ਲਗਾਤਾਰ ਹੋ ਗਏ, ਫਿਰ ਇਹਦੇ ਵਿੱਚ ਸਾਰੇ ਆਪਾਂ ਪੀਸੇ ਹੋਏ ਮਸਾਲੇ ਪਾਤੇ। ਇਹਨੂੰ ਬਣਨ ਤੇ ਪੰਦਰਾਂ ਤੋਂ ਵੀਹ ਮਿੰਟ ਲੱਗਣਗੇ। ਸਲੋ ਫਲੇਮ ਤੇ ਹੌਲੀ ਹੌਲੀ ਪਕਾਉਂਦੇ ਜਾਇਓ। ਕਾਫੀ ਇਹਦੇ ਛਿੱਟੇ ਜੇ ਉੱਠਣਗੇ, ਇਸ ਕਰਕੇ ਕੜਾਈ ਥੋੜੀ ਜਿਹੀ ਵੱਡੀ ਲੈ ਲਿਓ। ਚੰਗੀ ਤਰ੍ਹਾਂ ਮਿਕਸ ਕੀਤਾ, ਕਲਰ ਵੀ ਇਹਦਾ ਚੇਂਜ ਹੋ ਗਿਆ। ਬਹੁਤ ਹੀ ਮਜ਼ੇਦਾਰ। ਜੇ ਇਸ ਸ਼ਰਬਤ ਦੀ ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਉਸ ਤੋਂ ਬਾਅਦ ਜੀ ਆਪਾਂ ਸਿਰਫ ਚੁਟਕੀ ਭਰ ਲਿਆ ਫੂਡ ਕਲਰ, ਜਿਹੜਾ ਕਿ ਬਿਲਕੁਲ ਆਰਗੈਨਿਕ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ। ਇਹ ਆਮ ਕਲਰਾਂ ਤੋਂ ਥੋੜਾ ਜਿਹਾ ਮਹਿੰਗਾ ਆਉਂਦਾ ਹੈਗਾ। ਇਹ ਆਪਾਂ ਇਸ ਲਈ ਲਿਆਂਦਾ ਕਿਉਂਕਿ ਬੱਚੇ ਆ ਜਿਹੜੇ ਉਹ ਜ਼ਿਆਦਾਤਰ ਚੀਜ਼ਾਂ ਬਾਜ਼ਾਰ ਵਰਗੀਆਂ ਹੀ ਪਸੰਦ ਕਰਦੇ ਆ। ਠੰਡੇ ਵਗੈਰਾ ਦਾ ਜਿਹੋ ਜਿਹਾ ਕਲਰ ਆਉਂਦਾ ਉਹ ਦੇਖ ਕੇ ਆਉਂਦੇ ਆ ਤੇ ਉਹ ਮੰਗਦੇ ਆ। ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਡੇ ਕੋਲ ਨਾ ਹੋਇਆ ਬਿਲਕੁਲ ਨਾ ਪਾਇਓ, ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਵਧੀਆ ਬਣੂਗਾ। ਉਸ ਤੋਂ ਬਾਅਦ ਗੈਸ ਨੂੰ ਕਰਤਾ ਆਪਾਂ ਬੰਦ ਤੇ ਇਹਨੂੰ ਕਰ ਲਿਆ ਠੰਡਾ। ਹੁਣ ਆਪਾਂ ਇਹਨੂੰ ਸਟੋਰ ਕਰਕੇ ਰੱਖਾਂਗੇ ਕਿਉਂਕਿ ਵੈਸੇ ਮੈਂ ਜ਼ਿਆਦਾ ਤਿਆਰ ਨਹੀਂ ਕੀਤਾ ਸੀ, ਜਿੰਨਾ ਕੁ ਸਮਾਨ ਸੀ ਉਸ ਹਿਸਾਬ ਨਾਲ ਤਿਆਰ ਕਰ ਲਿਆ। ਤੁਸੀਂ ਕਿੰਨਾ ਵੀ ਤਿਆਰ ਕਰ ਸਕਦੇ ਹੋ ਕਿਉਂਕਿ ਇਹਨੂੰ ਦੋ ਢਾਈ ਮਹੀਨੇ ਤੱਕ ਕੁਝ ਵੀ ਨਹੀਂ ਹੁੰਦਾ, ਫਰਿੱਜ ਵਿੱਚ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਇਹਨੂੰ ਪੀਣਾ, ਇੱਕ ਵੱਡਾ ਸਪੂਨ ਭਰ ਕੇ ਕਿਸੇ ਵੀ ਜੱਗ ਵਿੱਚ ਜਾਂ ਵੱਡੇ ਬਾਉਲ ਵਿੱਚ ਪਾਓ। ਉਸ ਤੋਂ ਬਾਅਦ ਠੰਡਾ ਠਾਰ ਆਈਸ ਵਾਲਾ ਪਾ ਦਿਓ ਵਿੱਚ ਪਾਣੀ। ਘਰ ਦੇ ਵਿੱਚ ਕੋਈ ਵੀ ਮਹਿਮਾਨ ਆਵੇ ਝਟਪਟ ਸਰਵ ਕਰ ਦਿਓ। ਪਰ ਇਹਦੇ ਵਿੱਚ ਆਪਾਂ ਪਾਏ ਸਬਜ਼ਾ ਸੀਡਸ, ਉਹਨੂੰ ਆਪਾਂ ਥੋੜ੍ਹੇ ਜਿਹੇ ਪਹਿਲਾਂ ਹੀ ਭਿਉਂ ਕੇ ਰੱਖਿਆ ਸੀ, ਘੰਟਾ ਕੁ ਪਹਿਲਾਂ ਭਿਉਂ ਦਿਓ ਤੇ ਚਮਚਾ ਭਰ ਕੇ ਆਪਾਂ ਉਹਦਾ ਪਾਤਾ, ਕਿਉਂਕਿ ਗਰਮੀ ਵਿੱਚ ਇਹ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਖੱਟਾ ਮਿੱਠਾ ਮਜ਼ੇਦਾਰ ਡਰਿੰਕ ਬਣ ਕੇ ਤਿਆਰ ਹੁੰਦਾ ਹੈਗਾ, ਜਿਹਨੂੰ ਵੀ ਪਿਆਓਗੇ ਤੁਹਾਡੀ ਬੜੀ ਤਾਰੀਫ ਹੋਊਗੀ। ਬਾਕੀ ਜੇ ਇਹਦੇ ਵਿੱਚ ਬੂੰਦੀ ਵਗੈਰਾ ਪਾ ਕੇ ਪੀਓਗੇ ਉਹ ਤੁਹਾਡੀ ਮਰਜ਼ੀ, ਤਾਂ ਜਲਜੀਰੇ ਦਾ ਅਲੱਗ ਜਿਹਾ ਟੇਸਟ ਦੇਊਗਾ, ਪਰ ਉਹਦੇ ਨਾਲ ਤੁਸੀਂ ਥੋੜ੍ਹੀ ਜਿਹੀ ਇਮਲੀ ਦੀ ਸੌਸ ਐਡ ਕਰ ਲਿਓ। ਇੱਕ ਡਰਿੰਕ ਦੇ ਵਿੱਚ ਦੋ ਸਵਾਦ ਮਿਲਣਗੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਬੱਚਿਆਂ ਲਈ ਬਣਾ ਕੇ ਜ਼ਰੂਰ ਰੱਖਿਓ, ਕਿਉਂਕਿ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਉਹਨਾਂ ਲਈ ਬਹੁਤ ਜ਼ਿਆਦਾ ਵਧੀਆ, ਕਿਉਂਕਿ ਸਰੀਰ ਦੀ ਅੰਦਰੂਨੀ ਗਰਮੀ ਨੂੰ ਇਹ ਦੂਰ ਕਰਦਾ ਹੈਗਾ, ਸਿਹਤ ਲਈ ਬੜਾ ਹੀ ਵਧੀਆ। ਤੇ ਜਦੋਂ ਬੱਚਿਆਂ ਨੇ ਇੱਕ ਵਾਰੀ ਪੀ ਲਿਆ, ਸਾਰੇ ਸ਼ਰਬਤ ਭੁੱਲ ਜਾਣਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।